Canadian ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਇਸ ਵਕਤ ਦੀ ਨਿਕਲ ਕੇ ਆ ਰਹੀ ਹੈ। 2025 ਵਿੱਚ ਨਵੇਂ ਐਕਸਪ੍ਰੈਸ ਐਂਟਰੀ ਡਰਾ ਵਿੱਚ ਬਦਲਾਵ ਹੋਣ ਦੀ ਉਮੀਦ ਹੈ। 2025 ਵਿੱਚ ਨਵੇਂ ਐਕਸਪ੍ਰੈਸ ਐਂਟਰੀ ਡਰਾ ਵਿੱਚ ਤਬਦੀਲੀਆਂ ਦੀ ਉਮੀਦ ਹੈ। ਕੈਨੇਡਾ ਦਾ ਐਕਸਪ੍ਰੈਸ ਐਂਟਰੀ ਪ੍ਰੋਗਰਾਮ ਆਰਥਿਕ ਇਮੀਗ੍ਰੇਸ਼ਨ ਲਈ ਇੱਕ ਪ੍ਰਮੁੱਖ ਮਾਰਗ ਹੈ, 2025 ਵਿੱਚ ਇੱਕ ਨਵੇਂ ਯੁੱਗ ਵਿੱਚ ਦਾਖਲ ਹੋ ਰਿਹਾ ਹੈ। Immigration, Refugee and Citizenship Canada ਤੋਂ ਹਾਲੀਆ ਸਲਾਹਾਂ ਤੇ ਮੰਤਰੀ ਮਾਰਕ ਮਿਲਰ ਦੇ ਬਿਆਨਾਂ ਨੇ ਮਹੱਤਵਪੂਰਨ ਤਬਦੀਲੀਆਂ ਦੀ ਰੂਪਰੇਖਾ ਦਿੱਤੀ ਹੈ, ਜਿਸ ਵਿੱਚ ਸ਼੍ਰੇਣੀ ਆਧਾਰਿਤ ਡਰਾ, ਕੈਨੇਡਾ ਵਿੱਚ ਬਿਨੈਕਾਰਾਂ ਲਈ ਵਿਸਤ੍ਰਿਤ ਮਾਰਗ ਅਤੇ ਵਿਆਪਕ ਦਰਜਾਬੰਦੀ ਸਿਸਟਮ CRS ਵਿੱਚ ਸੰਭਵੀ ਸਮਾਯੋਜਨ ਸ਼ਾਮਲ ਹੈ। ਇਹਨਾਂ ਅਪਡੇਟਾਂ ਦਾ ਉਦੇਸ਼ ਦੇਸ਼ ਦੀਆਂ ਉੱਭਰ ਰਹੀਆਂ ਲੇਬਰ ਮਾਰਕੀਟ ਲੋੜਾਂ ਨੂੰ ਪੂਰਾ ਕਰਨਾ, ਭਾਸ਼ਾਈ ਵਿਭਿੰਨਤਾ ਨੂੰ ਉਤਸ਼ਾਹਤ ਕਰਨਾ ਅਤੇ ਉੱਭਰ ਰਹੇ ਉਦਯੋਗਾਂ ਨੂੰ ਤਰਜੀਹ ਦੇਣਾ ਹੈ। ਇਹ ਲੇਖ ਤਬਦੀਲੀਆਂ ਬਿਨੈਕਾਰ ਲਈ ਉਹਨਾਂ ਪ੍ਰਭਾਵ ਅਤੇ ਸੁਧਾਰੀ ਗਈ, ਮਾਫ ਕਰਨਾ, ਪ੍ਰਣਾਲੀ ਦੇ ਤਹਿਤ ਸਫਲ ਹੋਣ ਦੀਆਂ ਨੀਤੀਆਂ ਨੂੰ ਡੂੰਘਾਈ ਨਾਲ ਖੋਜ ਕਰਦਾ ਹੈ, ਜਿਸ ਵਿੱਚ ਐਕਸਪ੍ਰੈਸ ਐਂਟਰੀ ਤੇ ਜਨਤਕ ਸਲਾਹ, ਐਕਸਪ੍ਰੈਸ ਐਂਟਰੀ ਡਰਾ ਦੇ ਪ੍ਰਭਾਵ, ਫੈਡਰਲ ਆਰਥਿਕ ਤਰਜੀਹਾਂ ਅਤੇ ਇਨ ਕੈਨੇਡਾ ਫੋਕਸ, 2025 ਲਈ CRS score ਰੁਝਾਨ ਦੀ ਭਵਿੱਖਬਾਣੀਆਂ, ਪ੍ਰਸਤਾਵਿਤ ਨਵੀਂ ਸ਼੍ਰੇਣੀਆਂ, ਸਿੱਖਿਆ ਖੇਤਰ, ਕਿਊਬਕ ਤੋਂ ਬਾਹਰ ਫਰੈਂਕੋਫੋਨ ਇਮੀਗ੍ਰੇਸ਼ਨ, ਉੱਭਰਦੀਆਂ ਕਿਰਤ ਲੋੜਾਂ, ਤਕਨਾਲੋਜੀ, ਉਪਕ੍ਰਿਤ ਵਿਗਿਆਨ ਅਤੇ ਕੁਦਰਤੀ ਸਰੋਤ, ਜਾਂਚ ਅਧੀਨ LMIA bonus point, ਭਵਿੱਖ ਲਈ ਸਿਫਾਰਸ਼ਾਂ, ਐਕਸਪ੍ਰੈਸ ਐਂਟਰੀ ਦੇ ਲਈ ਨਵੇਂ ਯੁੱਗ ਦੀ ਤਿਆਰੀ। ਐਕਸਪ੍ਰੈਸ ਐਂਟਰੀ ਤੇ ਜਨਤਕ ਸਲਾਹ। 27 ਜੂਨ ਅਤੇ 28 ਜੁਲਾਈ 2024 ਚ ਆਯੋਜਿਤ ਜਨਤਕ ਸਲਾਹ ਮਸ਼ਵਰੇ ਲਈ IRCC ਨੇ 2025 ਲਈ ਆਪਣੀ ਐਕਸਪ੍ਰੈਸ ਐਂਟਰੀ ਸ਼੍ਰੇਣੀ ਨੂੰ ਸੋਧ ਲਈ ਇਨਪੁਟ ਕੀਤਾ। ਇਹਨਾਂ ਸਲਾਹ ਮਸ਼ਵਰੇ ਤੇ ਰੁਜ਼ਗਾਰਦਾਤਾਵਾਂ, ਸੂਬਾਈ ਖੇਤਰੀ ਸਰਕਾਰ, ਉਦਯੋਗ ਦੇ ਪ੍ਰਤੀਨਿਧੀਆਂ, ਇਮੀਗ੍ਰੇਸ਼ਨ ਵਕੀਲ ਤੇ ਆਮ ਲੋਕਾਂ ਲਈ ਫੀਡਬੈਕ ਸ਼ਾਮਲ ਹੈ। ਸਲਾਹ ਮਸ਼ਵਰੇ ਤੋਂ ਜਾਣਕਾਰੀ, ਅਸਥਾਈ ਨਿਵਾਸੀਆਂ ਨੂੰ ਸਥਾਈ ਨਿਵਾਸ ਵਿੱਚ ਤਬਦੀਲ ਕਰਨਾ। ਸਟੇਕਹੋਲਡਰਾਂ ਨੇ ਅੰਤਰਰਾਸ਼ਟਰੀ ਵਿਦਿਆਰਥੀਆਂ ਅਤੇ ਪਹਿਲਾਂ ਤੋਂ ਹੀ ਰਹਿ ਰਹੇ ਕੈਨੇਡੀਅਨ ਆਰਥਿਕਤਾ ਵਿੱਚ ਯੋਗਦਾਨ ਪਾਉਣ ਵਾਲੇ ਅਸਥਾਈ ਵਿਦੇਸ਼ੀ ਕਾਮਿਆਂ ਲਈ ਹੋਰ ਰਸਤੇ ਬਣਾਉਣ ਲਈ ਜ਼ੋਰਦਾਰ ਸਿਫਾਰਸ਼ ਕੀਤੀ ਹੈ। ਇਹਨਾਂ ਵਿਅਕਤੀਆਂ ਕੋਲ ਕੈਨੇਡੀਅਨ ਕੰਮ ਦਾ ਤਜਰਬਾ, ਸੱਭਿਆਚਾਰ ਜਾਣ ਪਹਿਚਾਣ, ਭਾਸ਼ਾ ਦਾ ਹੁਨਰ, ਜੋ ਉਹਨਾਂ ਨੂੰ ਲੰਮੇ ਸਮੇਂ ਦੇ ਬੰਦੋਬਸਤ ਲਈ ਆਦਰਸ਼ ਉਮੀਦਵਾਰ ਬਣਾਉਂਦਾ ਹੈ। ਫਰੈਂਕੋਫੋਨ ਇਮੀਗ੍ਰੇਸ਼ਨ ਨੂੰ ਵਧਾਉਣਾ। ਕੈਨੇਡੀਅਨ ਜਨਸੰਖਿਆ ਦੇ ਭਾਸ਼ਾਈ ਟੀਚਿਆਂ ਨੂੰ ਪੂਰਾ ਕਰਨ ਲਈ ਭਾਗੀਦਾਰ IRCC ਨੂੰ ਫਰੈਂਕੋਫੋਨ ਬਿਨੈਕਾਰਾਂ ਲਈ ਇਮੀਗ੍ਰੇਸ਼ਨ ਟੀਚਿਆਂ ਨੂੰ ਵਧਾਉਣ ਦੀ ਅਪੀਲ ਕੀਤੀ, ਖਾਸ ਤੌਰ ਤੇ ਕਿਊਬਕ ਤੋਂ ਬਾਹਰਲੇ ਸੂਬਿਆਂ ਵਿੱਚ। ਇਹ ਸਿਫਾਰਸ਼ ਕੈਨੇਡਾ ਦੀ ਫਰੈਂਕੋਫੋਨ ਇਮੀਗ੍ਰੇਸ਼ਨ ਰਣਨੀਤੀ ਨਾਲ ਮੇਲ ਖਾਂਦੀ, ਜਿਸ ਦਾ ਉਦੇਸ਼ ਫ੍ਰੈਂਚ ਨੂੰ ਬੋਲਣ ਵਾਲੇ ਘੱਟ ਗਿਣਤੀ ਭਾਈਚਾਰੇ ਨੂੰ ਮਜ਼ਬੂਤ ਕਰਨਾ ਹੈ। ਉੱਭਰ ਰਹੇ ਖੇਤਰਾਂ ਵਿੱਚ ਕਿਰਤ ਦੀ ਘਾਟ ਨੂੰ ਹੱਲ ਕਰਨਾ, ਸਾਫ਼ ਊਰਜਾ, ਸਿਹਤ ਵਿਗਿਆਨ, ਸਿੱਖਿਆ, ਤਕਨਾਲੋਜੀ ਵਰਗੇ ਖੇਤਰਾਂ ਵਿੱਚ ਪ੍ਰਤਿਭਾ ਨੂੰ ਆਕਰਸ਼ਿਤ ਕਰਨ ਦੀ ਵੱਧ ਲੋੜ ਹੈ। ਤੇ ਇਹਦੇ ਨਾਲ ਹੀ ਦੱਸ ਦਈਏ ਕਿ ਸਲਾਹ ਮਸ਼ਵਰੇ ਨੇ ਇੱਕ ਨਾਜ਼ੁਕ ਉਦਯੋਗ ਨੂੰ ਨਿਸ਼ਾਨਾ ਬਣਾਉਂਦੇ ਹੋਏ ਨਵੀਂ ਸ਼੍ਰੇਣੀ ਨੂੰ ਬਣਾਉਣ ਦੀ ਮਹੱਤਵਪੂਰਨ ਨੂੰ ਉਜਾਗਰ ਕੀਤਾ ਹੈ। ਜਨਤਕ ਸਲਾਹ ਮਸ਼ਵਰੇ ਲਈ IRCC ਦੀ ਪਹੁੰਚ, ਪਾਰਦਰਸ਼ਤਾ ਤੇ ਸਹਿਯੋਗ ਪ੍ਰਤੀ ਆਪਣੀ ਵਚਨਬੱਧਤਾ ਨੂੰ ਦਰਸਾਉਂਦਾ, ਇਹ ਯਕੀਨੀ ਬਣਾਉਂਦਾ ਹੈ ਕਿ ਐਕਸਪ੍ਰੈਸ ਐਂਟਰੀ ਪ੍ਰਣਾਲੀ ਕੈਨੇਡਾ ਦੀਆਂ ਲੋੜਾਂ ਲਈ ਢੁਕਵੀਂ ਅਤੇ ਜਵਾਬਦੇਹੀ ਬਣ ਰਹੇ ਨੇ। ਐਕਸਪ੍ਰੈਸ ਐਂਟਰੀ ਡਰਾ ਦੇ ਪ੍ਰਭਾਵ, ਫੈਡਰਲ ਆਰਥਿਕ ਤਰਜੀਹਾਂ ਅਤੇ ਇਨ ਕੈਨੇਡਾ ਫੋਕਸ। 2025 ਵਿੱਚ ਇੱਕ ਵੱਡੀ ਢਾਂਚਾਗਤ ਤਬਦੀਲੀ ਸਾਬਕਾ ਫੈਡਰਲ ਹਾਈ ਸਕਿਲਡ ਸ਼੍ਰੇਣੀ ਨੂੰ ਦੋ ਧਾਰਾਵਾਂ ਵਿੱਚ ਵੰਡਣਾ ਤੇ ਫੈਡਰਲ ਆਰਥਿਕ ਤਰਜੀਹਾਂ ਨੂੰ ਇਨ ਕੈਨੇਡਾ ਫੋਕਸ ਤੇ ਸਮਾਯੋਜਨ IRCC ਦੇ ਵਿਦੇਸ਼ਾਂ ਵਿੱਚ ਪ੍ਰਤਿਭਾ ਦੀ ਭਰਤੀ ਨੂੰ ਸੰਤੁਲਿਤ ਕਰਨ ਦੇ ਉਦੇਸ਼ ਨੂੰ ਦਰਸਾਉਂਦਾ ਤੇ ਕੈਨੇਡੀਅਨ ਅਰਥ ਵਿਵਸਥਾ ਵਿੱਚ ਪਹਿਲਾਂ ਹੀ ਯੋਗਦਾਨ ਪਾ ਰਹੇ ਵਿਅਕਤੀਆਂ ਨੂੰ ਬਰਕਰਾਰ ਰੱਖਦਾ ਹੈ। ਫੈਡਰਲ ਆਰਥਿਕ ਤਰਜੀਹਾਂ, ਇਹ ਧਾਰਾ ਉਹਨਾਂ ਕਿੱਤਿਆਂ ਵਿੱਚ ਉਮੀਦ ਨੂੰ ਨਿਸ਼ਾਨਾ ਬਣਾਉਂਦੀ ਜੋ ਰਾਸ਼ਟਰੀ ਕਿਰਤ ਦੀ ਘਾਟ ਨੂੰ ਪੂਰਾ ਕਰਨ ਰਣਨੀਤੀ ਆਰਥਿਕ ਟੀਚਿਆਂ ਨੂੰ ਪੂਰਾ ਕਰਦੇ ਨੇ। 2025 ਲਈ IRCC ਨੇ ਇਸ ਸਟਰੀਮ ਦੇ ਵਿੱਚ ਜਿੱਥੇ 41,700 ਦਾਖਲੇ ਨਿਰਧਾਰਤ ਕੀਤੇ ਨੇ, ਤਰਜੀਹੀ ਖੇਤਰਾਂ ਵਿੱਚ ਸ਼ਾਮਲ ਨੇ ਹੈਲਥ ਕੇਅਰ ਪੇਸ਼ਾਵਰ, ਨਰਸਾਂ, ਡਾਕਟਰਾਂ ਤੇ ਸਹਾਇਕ ਸਿਹਤ ਕਰਮਚਾਰੀ, ਵਪਾਰਕ ਕਿੱਤੇ, ਇਲੈਕਟ੍ਰੀਸ਼ੀਅਨ, ਵੈਲਡਰ, ਪਲੰਬਰ, ਕੈਨੇਡੀਅਨ ਬੁਨਿਆਦੀ ਢਾਂਚੇ ਵਿਕਾਸ ਲਈ ਮਹੱਤਵਪੂਰਨ ਨੇ। STEM ਪੇਸ਼ਾਵਰ ਇੰਜੀਨੀਅਰ ਮਾਹਰ, IT ਮਾਹਰ, ਡਾਟਾ ਵਿਸ਼ਲੇਸ਼ਕ, ਤਕਨੀਕੀ ਖੋਜ ਵਿੱਚ ਨਵੀਨਤਾ ਨੂੰ ਚਲਾਉਣ ਲਈ। ਫਰੈਂਕੋਫੋਨ ਪ੍ਰਵਾਸੀ ਕੈਨੇਡਾ ਭਰ ਵਿੱਚ ਭਾਸ਼ਾਈ ਵਿਭਿੰਨਤਾ ਨੂੰ ਮਜ਼ਬੂਤ ਕਰਨ ਦੇ ਲਈ ਇਨ ਕੈਨੇਡਾ ਫੋਕਸ 2025 ਵਿੱਚ ਇਸ ਸਟਰੀਮ ਦੇ ਲਈ 82,980 ਦਾਖਲਿਆਂ ਦੀ ਯੋਜਨਾ ਬਣਾਈ ਗਈ ਹੈ। ਅਸਥਾਈ ਨਿਵਾਸੀ ਜਿਵੇਂ ਕਿ ਅੰਤਰਰਾਸ਼ਟਰੀ ਵਿਦਿਆਰਥੀ ਅਤੇ ਅਸਥਾਈ ਵਿਦੇਸ਼ੀ ਕਾਮਿਆਂ ਨੂੰ ਸਥਾਈ ਨਿਵਾਸੀਆਂ ਵਿੱਚ ਤਬਦੀਲ ਕਰਨ ਤੇ ਜ਼ੋਰ ਦਿੱਤਾ ਗਿਆ। ਇਹ ਸ਼ਿਫਟ ਇਹਨਾਂ ਵਿਅਕਤੀਆਂ ਦੁਆਰਾ ਦਰਪੇਸ਼ ਚੁਣੌਤੀਆਂ ਨੂੰ ਸੰਬੋਧਿਤ ਕਰਦੀ ਹੈ, ਜਿਵੇਂ ਕਿ ਵਰਕ ਪਰਮਿਟ ਦੀ ਮਿਆਦ ਨੂੰ ਸੀਮਿਤ ਕਰਨਾ, ਸਥਾਈ ਮਾਰਗ। ਇਹ ਕੈਨੇਡੀਅਨ ਆਰਥਿਕਤਾ ਅਤੇ ਸਮਾਜ ਵਿੱਚ ਉਹਨਾਂ ਵਡਮੁੱਲੇ ਯੋਗਦਾਨਾਂ ਵਿੱਚ ਸਵੀਕਾਰ ਕਰਦਾ ਹੈ। ਇਹਨਾਂ ਧਾਰਾਵਾਂ ਨੂੰ ਵੱਖ ਕਰਕੇ IRCC ਵੱਖ-ਵੱਖ ਲੋੜਾਂ ਅਨੁਸਾਰ ਇਮੀਗ੍ਰੇਸ਼ਨ ਰਣਨੀਤੀ ਨੂੰ ਤਿਆਰ ਕਰਦੇ ਹੋਏ ਬਿਨੈਕਾਰਾਂ ਨੂੰ ਸਪਸ਼ਟਤਾ ਪ੍ਰਦਾਨ ਕਰਦਾ ਹੈ। 2025 ਵਿੱਚ IRCC score ਰੁਝਾਨ ਤੇ ਭਵਿੱਖਬਾਣੀਆਂ। ਐਕਸਪ੍ਰੈਸ ਐਂਟਰੀ ਸੱਦਿਆਂ ਵਿੱਚ CRS score ਹਮੇਸ਼ਾ ਇੱਕ ਨਿਰਣਾਇਕ ਕਾਰਕ ਰਿਹਾ। ਹਾਲਾਂਕਿ ਨਵੇਂ ਸ਼੍ਰੇਣੀ ਆਧਾਰਿਤ ਦੇ ਵਿੱਚ ਸ਼ੁਰੂਆਤ ਦੇ ਅੰਦਰ CRS ਸਕੋਰਾਂ ਦੀ ਵਿਭਿੰਨਤਾ ਦੇਣ ਲਈ ਸਿਸਟਮ ਦੇ ਵਿੱਚ ਕੁਝ ਨਵੀਆਂ ਤਬਦੀਲੀਆਂ ਨੇ ਤੇ ਇਹਨਾਂ ਤਬਦੀਲੀਆਂ ਨੂੰ ਦੇਖਦੇ ਹੋਏ ਹੁਣ ਵੇਖਣਾ ਹੋਵੇਗਾ ਕਿ ਕੰਮਕਾਰ ਕਿਵੇਂ ਅੱਗੇ ਬਣ ਰਿਹਾ। ਲੋਅਰ CRS score cut off ਵਿਸ਼ੇਸ਼ ਡਰਾ ਦੇ ਲਈ 490 ਦੇ ਆਸ-ਪਾਸ ਅਨੁਮਾਨਿਤ ਹੈ। ਵਧੇ ਹੋਏ ਡਰਾ ਦੇ ਆਕਾਰ ਸੰਭਾਵਿਤ ਤੌਰ ਤੇ ਪ੍ਰਤੀ ਦੌਰ 3000 ਤੋਂ 4000 ਸੱਦੇ। ਤਰਜੀਹੀ ਕਿੱਤਿਆਂ ਲਈ ਘੱਟੋ-ਘੱਟ CRS score ਮਜ਼ਦੂਰਾਂ ਦੀ ਨਾਜ਼ੁਕ ਘਾਟ ਨੂੰ ਹੱਲ ਕਰਨ ਲਈ IRCC ਦੀ ਵਚਨਬੱਧਤਾ ਕਿੱਤਿਆਂ ਲਈ ਥ੍ਰੈਸ਼ੋਲਡ ਨੂੰ ਘਟਾ ਦੇਵੇਗੀ, ਜਿਵੇਂ ਕਿ ਹੈਲਥ ਕੇਅਰ ਟਾਰਗੇਟ ਡਰਾ ਲਈ CRS score ਘਟਾ ਕੇ 450 ਦੇ ਕਰੀਬ ਹੋ ਸਕਦਾ ਹੈ। ਵਪਾਰਕ ਹੁਨਰਮੰਦ ਟ੍ਰੇਡ ਲਗਾਤਾਰ ਮੰਗ ਕਰਨ ਲਈ ਘੱਟ ਸਕੋਰਾਂ ਦੀ ਲੋੜ ਨੂੰ ਦੇਖ ਸਕਦੇ ਨੇ। ਆਮ ਬਿਨੈਕਾਰਾਂ ਲਈ ਉੱਚ CRS score, Canada ਵਿੱਚ ਕੰਮ ਕਰਨ ਦਾ ਤਜਰਬਾ, ਸੂਬੇ ਨਾਮਜ਼ਦ ਵਾਲੇ ਉਮੀਦਵਾਰਾਂ ਨੂੰ ਸਖਤ ਮੁਕਾਬਲੇ ਦਾ ਸਾਹਮਣਾ ਕਰਨਾ ਪਵੇਗਾ। 540 ਦੇ ਆਸ-ਪਾਸ CRS score programme ਡਰਾ ਦੇ ਮਾਨਕ ਬਣੇ ਰਹਿਣ ਦੀ ਸੰਭਾਵਨਾ ਹੈ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।